बोदी सरकार मुर्दाबाद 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 दलित विरोधी सरकार मुर्दाबाद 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 बीजेपी मुर्दाबाद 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 भारतीय जनता पार्टी मुर्दाबाद ਜੀ ਜੰਤ ਜੀ ਮੋ ਅਭੀ ਮੋ ਅਮਿਤ ਸ਼ਾਹ ਕੁੱਤਾ ਮੁਰਦਾਬਾ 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 ਆਰਐਸਐਸ ਪਾਜਬਾ ਮੁਰਦਾਬਾ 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 ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਅਮਿਤ ਸ਼ਾਹ ਮਾਫੀ ਮੰਗੋ ਮਾਫੀ ਮੰਗੋ ਮਾਫੀ ਮੰਗੋ ਗੜੀ ਪਰ ਮਾਫੀ ਮੰਗੋ ਮਾਫੀ ਮੰਗੋ ਮਾਫੀ ਮੰਗੋ ਪਪਾ ਸਾਹਿਬ ਤੁਹਾਡੀ ਸੱਚ ਤੇ ਮੁਰਦਾਬਾ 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 पार्टी जनता पार्टी मुर्दावास संविधान विरोधी सरकार बीजेपी मुर्दावास दलित विरोधी पार्टी जनता पार्टी मुर्दावास इम्पोर्टेंट बाबा साहब डॉक्टर अंबेडकर की इज्जत रिस्पेक्ट ਹਾਂ ਡਾਕਟਰ ਸੁਖਵੀਰ ਬੁਕਸ ਪਰਸਨ ਪੰਜਾਬ ਕਾਂਗਰਸ ਔਰ ਸਮੂਹੀਕ ਤੌਰ ਤੇ ਅਲੱਗ-ਅਲੱਗ ਜਥੇਬੰਦੀਆਂ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਮੰਨਣ ਵਾਲੀਆਂ ਹਾਂ ਜਿਨ੍ਹਾਂ ਦੀ ਬੀਤੇ ਦਿਨੀ ਜੋ ਪਾਰਲੀਮੈਂਟ ਹਾਊਸ ਦੇ ਵਿੱਚ ਅਮਿਤ ਸ਼ਾਹ ਨੇ ਮਾੜੀ ਸ਼ਬਦਾਵਲੀ ਵਰਤਦਿਆਂ ਹੋਇਆਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੂੰ ਐਂ ਕਹਿ ਕੇ ਨਾਮ ਉਹਨਾਂ ਦਾ ਲਿਆ ਜਿਵੇਂ ਉਹਦੀ ਮਾਨਸਿਕਤਾ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਬਹੁਤ ਛੋਟੇ ਹੋਣ ਜਾਂ ਉਸਦੇ ਛੋਟੇ ਭਰਾ ਲੱਗਦੇ ਹੋਣ ਐਂ ਉਹਨਾਂ ਨੇ ਸ਼ਬਦਾਂ ਦੇ ਵਿੱਚ ਇੱਕ અપਮਾਨਜਨਕ ਸ਼ਬਦਾਂ ਦੇ ਨਾਲ ਅੰਬੇਦਕਰ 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 ਮਤਲਬ ਉਹਦੇ ਕਹਿਣ ਦਾ ਮਤਲਬ ਸੀ ਕਿ ਕੀ ਆ ਅੰਬੇਦਕਰ ਉਹਦੀ ਜੋ ਭਾਵਨਾ ਸੀ ਉਹਦੀ ਜੋ ਇੰਟਰਨਲ ਫੀਲਿੰਗ ਸੀ ਉਹ ਕਹਿਣਾ ਚਾਹੁੰਦਾ ਸੀ ਕਿ ਮੇਰੇ ਲਈ ਅੰਬੇਦਕਰ ਕੁਝ ਨਹੀਂ ਪਰ ਉਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ ਮੈਂ ਉਹ ਦੱਸਣਾ ਚਾਹੁੰਦਾ ਕਿ 바ਵਾ ਸਾਹਿਬ ਡਾਕਟਰ ਅੰਬੇਡਕਰ ਭਗਵਾਨ ਤੋਂ ਘਟ ਨਹੀਂ ਜੋ ਅਮਿਤ ਸ਼ਾਹ ਦਾ ਵਜੂਦ ਹੈ ਜੋ ਅੱਜ ਉਹਨਾਂ ਨੂੰ ਗ੍ਰਹਿ ਮੰਤਰੀ ਦਾ ਜੋ ਰਤਵਾ ਮਿਲਿਆ ਹੈ ਉਹ ਕਿਸੇ ਭਗਵਾਨ ਦੀ ਬਦੌਲਤ ਨਹੀਂ 바ਵਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਉਹ ਸੰਵਿਧਾਨ ਦੀ ਬਦੌਲਤ ਹੈ ਤੁਹਾਨੂੰ ਕੀ ਲੱਗਦਾ ਉਹਨਾਂ ਨੂੰ ਸੰਵਿਧਾਨ ਬਾਰੇ ਪਤਾ ਨਹੀਂ ਹੈ ਮੈਂ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਨੂੰ ਮਨੁੱਖੀ ਸਿਮਰਤੀ ਛੱਡ ਕੇ ਕਿਸੇ ਵੀ ਸੰਵਿਧਾਨ ਦੇ ਵਰਕੇ ਬਾਰੇ ਪਤਾ ਨਹੀਂ ਕਿਉਂਕਿ ਇਸ ਦੇਸ਼ ਦੇ ਅੰਦਰ ਅਸੀਂ ਦਲਿਤ ਸ਼ੋਸ਼ਿਤ ਔਰ ਹਰ ਵਰਗ ਦੇ ਲੋਕ ਜਿਹੜੇ ਆ ਹੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਆਪਣਾ ਭਗਵਾਨ ਮੰਨਦੇ ਆ ਔਰ ਉਸ ਤੇ ਆਸਾ ਰੱਖਦੇ ਆ ਇਸ ਦੇਸ਼ ਦੇ ਅੰਦਰ ਇਸ ਇਤਿਹਾਸ ਹੈ ਸਾਰੇ মিডিਆ ਵਾਲੇ ਭਰਾ ਵੀ ਜਾਣਦੇ ਆ ਕਿ ਇਸ ਦੇਸ਼ ਦਾ ਇਤਿਹਾਸ ਹੈ ਕਿ ਇਸ ਦੇਸ਼ ਦੇ ਅੰਦਰ ਜਿਹੜੀ ਔਰਤ ਜਾਤੀ ਦੀ ਦਸ਼ਾ ਬਹੁਤ ਖਰਾਬ ਹੁੰਦੀ ਸੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਸ ਦੇਸ਼ ਦੇ ਅੰਦਰ ਸਤੀ ਪ੍ਰਥਾ ਹੁੰਦੀ ਹੋਵੇ ਲਾਗੂ ਹੁੰਦੀ ਹੋਵੇ ਔਰਤ ਨੂੰ ਜਲਦੀ ਚਿਖਾ ਦੇ ਉੱਤੇ ਉਹਦੇ ਪਤੀ ਦੇ ਮਰਨ ਤੋਂ ਉਪਰੰਤ ਸਾੜ ਦਿੱਤਾ ਜਾਂਦਾ ਹੋਵੇ ਜਿਉਂਦੇ ਜੀ ਜਿਹੜਾ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ ਹੋਵੇ ਉਸ ਦੇਸ਼ ਦੀ ਜੇ ਮਹਿਲਾ ਨੂੰ ਰਾਸ਼ਟਰਪਤੀ ਬਣ ਦਾ ਮੌਕਾ ਅਧਿਕਾਰ ਮਿਲਿਆ ਤੇ ਉਹ 바ਵਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਮਿਲਿਆ ਮੈਂ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਤੋਂ ਆਰਐਸਐਸ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਇਹੋ ਜਿਹੇ ਅਨਪੜ ਜਿਹੜੇ ਆ ਉਹ ਦੇਸ਼ ਦੀ ਵਾਗਡੋਰ ਸੰਭਾਲ ਕੇ ਦੇਸ਼ ਨੂੰ ਚਲਾ ਰਹੇ ਆ ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜੋ ਕਿਸਾਨ ਅੱਜ ਆਪਣੇ ਮੌਲਿਕ ਅਧਿਕਾਰਾਂ ਦੀ ਆਪਣੇ ਫੰਡamentals ਰਾਈਟ ਨੂੰ ਲੈ ਕੇ ਅੱਜ ਜਗਜੀਤ ਸਿੰਘ ਡੱਲੇਵਾਲ ਜੇ ਆਪਣੇ ਮਰਨ ਵਰਤੇ ਬੈਠੇ ਆ ਤੇ ਉਹ ਵੀ 바ਵਾ ਸਾਹਿਬ ਡਾਕਟਰ ਅੰਬੇਡਕਰ ਦਾ ਨਹੀਂ ਜਿਹੜਾ ਤੁਹਾਨੂੰ ਸੰਵਿਧਾਨਿਕ ਹੱਕ ਦਿੰਦਾ ਹੈ ਰਾਈਟ ਟੂ ਸਪੀਚ ਦਾ ਉਹ ਉਹਨਾਂ ਦੇ ਕਰਕੇ ਉਹ ਬੈਠੇ ਹੋਏ ਆ ਪਰ ਭਾਰਤੀ ਜਨਤਾ ਪਾਰਟੀ ਤੇ ਮੈਂ ਬੜੇ ਦੁੱਖ ਦੀ ਗੱਲ ਇਹ ਸਮਝਦਾ ਕਿ ਕਿਸੇ ਦੀ ਜ਼ਿੰਦਗੀ ਜਾਂ ਜਿਉਣਾ ਹਰ ਇੱਕ ਇਨਸਾਨ ਦਾ ਮੌਲਿਕ ਅਧਿਕਾਰ ਹੈ ਤੇ ਇੱਕ ਮਰਨ ਕਿਨਾਰੇ ਜਿਹੜਾ ਇੱਕ ਸੰਘਰਸ਼ਕਾਰੀ ਵਿਅਕਤੀ ਜਿਹੜਾ ਆ ਆਪਣੇ ਹੱਕਾਂ ਦੀ ਰਾਖੀ ਲਈ ਬੈਠਾ ਹੋਵੇ ਤੇ ਭਾਰਤੀ ਜਨਤਾ ਪਾਰਟੀ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੀ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਅੱਜ ਤੱਕ ਨਾ ਉਹਨਾਂ ਦੀ ਸਾਰ ਲਈ ਹੈ ਔਰ ਮੈਂ ਇੱਥੇ ਅੱਜ ਮੰਗ ਕਰਨੀ ਚਾਹੁੰਦਾ ਮੀਡੀਆ ਦੇ ਰਾਹੀਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਜਿਹੜੇ ਭਾਰਤ ਨੂੰ ਤੋੜਨਾ ਚਾਹੁੰਦੇ ਹੋਣ ਜਿਹੜੇ ਗਰੀਬ ਦਲਿਤ ਲੋਕਾਂ ਦੀਆਂ ਮਾਨਸਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋਣ ਭਾਵੇਂ ਉਹ ਅਮਿਤ ਸ਼ਾਹ ਹੋਵੇ ਚਾਹੇ ਉਹ ਗ੍ਰਹਿ ਮੰਤਰੀ ਹੋਵੇ ਚਾਹੇ ਉਹ ਪ੍ਰਧਾਨ ਮੰਤਰੀ ਹੋਵੇ ਚਾਹੇ ਸੀਐਮ ਹੋਵੇ ਕੋਈ ਵੀ ਵਿਅਕਤੀ ਹੋਵੇ ਉਹਦੇ ਖਿਲਾਫ ਜਿਹੜਾ ਐਫਆਈਆਰ ਲੌਂਚ ਕਰਨੀ ਚਾਹੀਦੀ ਆ ਜਾਂ ਉਹ ਜਨਤਿਕ ਤੌਰ ਤੇ ਜਨਤਕ ਤੌਰ ਤੇ ਦਲਿਤ ਜੋ ਵੀ ਸ਼ੋਸ਼ਿਤ ਵਰਗ ਹੈ ਉਹਨਾਂ ਤੋਂ ਮਾਫੀ ਮੰਗੇ ਨਹੀਂ ਤੇ ਇਸ ਸੰਘਰਸ਼ ਜਿਹੜਾ ਆ ਇਸ ਸੰਘਰਸ਼ ਚ ਅਮਿਤ ਸ਼ਾਹ ਦੀ ਕਫਨ ਦੇ ਕਿਲ ਸਾਬਤ ਹੋਏਗਾ ਮੈਂ ਸਾਰੇ মিডিਆ ਰਾਹੀਂ ਇਹ ਭਾਰਤੀ ਜਨਤਾ ਪਾਰਟੀ ਨੂੰ ਦੱਸਣਾ ਚਾਹੁੰਦਾ ਕਿ ਮਨੂ ਸਿਮਰਤੀ ਵਾਲਿਓ ਆਪਣੀ ਸੋਚ ਨੂੰ ਬਦਲ ਲਓ ਅੱਜ ਸੰਵਿਧਾਨ ਦਾ ਯੋਗ ਹੈ ਸੰਵਿਧਾਨ ਦੇ ਕਰਕੇ ਹੀ ਹਰ ਵਰਗ ਦਾ ਜਿਹੜਾ ਮਾਨ ਸਨਮਾਨ ਹੈ ਔਰ ਅਸੀਂ ਸਵਰਗ ਦੀ ਜ਼ਿੰਦਗੀ ਜੇ ਦਲਤਾਂ ਨੂੰ ਮਿਲੀ ਹੈ ਜਿਹੜੀ ਦਲਿਤ ਦਲਿਤ ਸਵਰਗ ਦੀ ਜ਼ਿੰਦਗੀ ਜਾਂ ਅਫਸਰ ਲਾ ਕੇ ਜਾਂ ਐਡਵੋਕੇਟ ਮਨਿਸਟਰ ਜੱਜ ਤਹਿਸੀਲਦਾਰ ਜੋ ਵੀ ਦਲਿਤ ਵਿਅਕਤੀ ਬਣੇ ਆ ਤੇ ਉਹ 바ਵਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਹੈ ਤੁਹਾਡੀ ਸੋਚ ਦੇ ਨਾਲ ਤਾਂ ਤੁਸੀਂ ਉਹੀ ਲਾਗੂ ਕਰਨੀ ਚਾਹੁੰਦੇ ਆ ਜਿਨ੍ਹਾਂ ਵਿੱਚੋਂ ਸਾਨੂੰ ਸਾਡੇ ਗੁਰੂ ਸਾਡੇ ਜਿਹੜੇ ਰਹਿਬਰ ਜਿਹੜੇ ਉਹ ਕੱਢ ਕੇ ਲੈ ਕੇ ਆਏ ਸੀ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਕਿ ਆਪਾਂ ਸਾਰੇ ਮਿਲ ਕੇ ਇਹੋ ਜਿਹੇ ਲੋਕਾਂ ਨੂੰ ਸ਼ੀਸ਼ਾ ਦਿਖਾਈਏ ਧੰਨਵਾਦ ਜੈ ਪੀ ਜੈ ਪਰ ਲਿਆ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਮੈਂ ਫਲੋਰ ਤੋਂ ਆਇਆ ਹਾਂ ਸਰ ਕੀ ਕਹਿਣਾ ਹੈ ਤੁਸੀਂ ਡੀਸੀ ਦਫਤਰ ਪਹੁੰਚੇ ਹੋ ਜਲੰਧਰ ਅੱਜ ਅਸੀਂ ਅੰਮ੍ਰਿਤਸਰ ਦਾ ਜਿਹੜਾ ਉਹ ਸਤਿ ਸਪਾ ਕਰਨਾ ਆਏ ਆ ਜਿਨੇ ਬਾਬਾ ਸਾਹਿਬ ਡਾਕਟਰ ਬੀੜਗਰ ਜੀ ਨੇ ਸੱਚੀ ਮਨੁੱਖਤਾ ਦੇ ਭਲੇ ਲਈ ਔਰ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਆਪਣਾ ਸਰਵੰਸ ਬਾਰਿਆ ਉਹਨਾਂ ਦੀ ਬਦੌਲਤ ਇਸ ਦੇਸ਼ ਦੇ ਅੰਦਰ ਜਿਹੜਾ ਸਾਨੂੰ ਚੰਗਾ ਜੀਵਨ ਜੀਉਣ ਦਾ ਮੌਕਾ ਮਿਲਿਆ ਜਿਹੜਾ ਉਹ ਕਹਿੰਦੇ ਆ ਕਿ ਅੰਬੇਡਕਰ ਅੰਬੇਡਕਰ ਨਾਂ ਲੈਣ ਦੇ ਨਾਲ ਜੇ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗ ਪ੍ਰਾਪਤ ਕਰ ਲੈਣਾ ਸੀ ਪਰ ਬਾਬਾ ਸਾਹਿਬ ਡਾਕਟਰ ਮਿਡਗਰ ਦੀ ਬਦੌਲਤ ਹੀ ਇਸ ਦੇਸ਼ ਦੇ ਢੱਬੇ ਕੁਚਲੇ ਸਮਾਜ ਦੇ ਲੋਕਾਂ ਨੂੰ ਔਰਤ ਜਾਤੀ ਦੇ ਲੋਕਾਂ ਔਰਤ ਜਾਤੀ ਨੂੰ ਸਵਰਗ ਮਿਲਿਆ ਇਹ 바ਵਾ ਸਾਹਿਬ ਡਾਕਟਰ ਬਿੜਗਰ ਦੀ ਬਦੌਲਤ ਹੀ ਹੋਇਆ ਨਹੀਂ ਤਾਂ ਹਜ਼ਾਰਾਂ ਸਾਲ ਤੋਂ ਮਨੁਵਾਦੀ ਲੋਕਾਂ ਨੇ ਮਨੁਸਮਰਤੀ ਦੇ ਤਹਿਤ ਸਾਡੇ ਲੋਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਇਹ ਲੋਕ ਦੇਸ਼ ਦਾ ਸੰਵਿਧਾਨ ਖਤਮ ਕਰਕੇ ਉਹਨੂੰ ਕਮਜ਼ੋਰ ਕਰਕੇ 바ਵਾ ਸਾਹਿਬ ਡਾਕਟਰ ਬਿੜਗਰ ਦੀ ਵਿਚਾਰਧਾਰਾ ਨੂੰ ਖਤਮ ਕਰਨ ਲਈ ਲੱਗੇ ਹੋਏ ਆ ਹਾਂਜੀ ਔਰ ਸਾਡੇ ਲੋਕਾਂ ਨੂੰ ਮੁਰ ਦੇਸ਼ ਦੇ ਵਿੱਚ ਗੁਲਾਮ ਬਣਾ ਕੇ ਮਨੁਸਮਰਤੀ ਲਾਗੂ ਕਰਨ ਤੇ ਲੱਗੇ ਹੋਏ ਆ ਠੀਕ ਹੈ ਜੀ ਇਹ ਮਨੁਸਮਰਤੀ ਦੀ ਵਰਣ ਪ੍ਰਣਾਲੀ ਦੇਸ਼ ਅੰਦਰ ਲਾਗੂ ਹੋਈ ਤਾਂ ਸਭ ਤੋਂ ਹੇਠਲੇ ਵਰਣ ਜਿਹੜੇ ਅਸ਼ੂਦਰ ਲੋਕ ਹੋਣਗੇ ਹਾਂ ਔਰ ਇਸ ਦੇਸ਼ ਦੇ ਲੋਕਾਂ ਨੂੰ ਫਿਰ ਉਹੀ ਗੁਲਾਮ ਕੀ ਤਾਂ ਜਿਹੜਾ ਜੂਡ ਉਹਨਾਂ ਤੇ ਵੱਜ ਜਾਵੇਗਾ ਇਹ ਇਸ ਕਰਕੇ ਅਸੀਂ ਅੱਜ ਅੰਮ੍ਰਿਤ ਸ਼ਾਹ ਦਾ ਸਿਆਪਾ ਕਰਨਾ ਆ ਜਾਂ ਤਾਂ ਉਹ ਦੇਸ਼ ਦੀ ਸਰਵੋੱਚ ਜਿਹੜੀ ਸੰਸਦ ਆ ਰਾਜ ਸਭਾ ਔਰ ਲੋਕ ਸਭਾ ਦੇ ਵਿੱਚ ਜਿਹੜਾ ਉਹ ਸੰਤਕਤ ਤੌਰ ਤੇ ਮਾਫੀ ਮੰਗੇ ਬਾਬਾ ਸਾਹਿਬ ਡਾਕਟਰ ਮਿਟਕਰ ਦੇ ਕੀਤੇ ਅਪਮਾਨ ਦਾ ਨਹੀਂ ਤਾਂ ਫਿਰ ਜਿਹੜਾ ਉਹ ਸਾਡੇ ਰੋਜ਼ ਦਾ ਸਾਹਮਣਾ ਕਰਨ ਲਈ ਦੇਸ਼ ਵਿਆਪੀ ਅੰਦੋਲਨ ਲਈ ਤਿਆਰ ਹੋਵੇ ਅਸੀਂ ਪੂਰੇ ਦੇਸ਼ ਦੇ ਵਰਲਡ ਵਿਸ਼ਪ ਭਰ ਦੇ ਜਿਹੜੇ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਅੰਮ੍ਰਿਤ ਸ਼ਾਹ ਦਾ ਜਿਹੜਾ ਉਹ ਪੈਟਰਨਸ਼ਿਪ ਕੀਤਾ ਜਾਵੇ ਔਰ ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਦੇ ਵਿੱਚੋਂ ਚਲਦਾ ਕੀਤਾ ਜਾਵੇ ਮੈਂ ਜਿਹੜਾ ਕਾਉਂਸਲਰ ਦੀ ਇਲੈਕਸ਼ਨ ਹੈ ਚਾਰੇ ਹੀ ਜਿਹੜੇ ਜਲੰਧਰ ਅੰਮ੍ਰਿਤਸਰ ਪਟਿਆਲਾ ਔਰ ਫਗਵਾੜਾ ਜਿੱਥੇ ਵੀ ਕਿਤੇ ਇਲੈਕਸ਼ਨ ਹੈ ਉੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਬਾਈਕਾਟ ਦਾ ਸੱਦਾ ਦੰਣਾ ਕਿ ਜਿਹੜੀ ਜਿਹਦਾ ਲੀਡਰ ਜਿਹਦਾ ਆਗੂ ਦੇਸ਼ ਦਾ ਗ੍ਰਹਿ ਮੰਤਰੀ ਇਹੋ ਜੀ ਸੂਤ ਸਾਡੇ ਸਮਾਜ ਪ੍ਰਤੀ ਰੱਖਦਾ ਬਾਸ ਡਾਕਟਰ ਬਿੜਕਰ ਪ੍ਰਤੀ ਰੱਖਦਾ ਉਹਦਾ ਮੁਕੰਮਲ ਤੌਰ ਤੇ ਵਾਈਟ ਕਾਰਡ ਕੀਤਾ ਜਾਵੇ ਇਹਨਾਂ ਨੂੰ ਇੱਕ ਵੀ ਬੋਟ ਨਾ ਪਾਇਆ ਜਾਵੇ ਔਰ ਇਹਨਾਂ ਨੂੰ ਹਰਾਉਣ ਵਾਲੇ ਉਮੀਦਵਾਰ ਜੋਗ ਉਮੀਦਵਾਰ ਜਿਹੜੇ ਉਹਨਾਂ ਨੂੰ ਜਿਤਾ ਕੇ ਭੇਜਿਆ ਜਾਵੇ ਔਰ ਅੱਜ ਦਾ ਜਿਹੜਾ ਇਹ ਐਫਰ ਡਾక్టర్ ਸੁਖਵੀਰ ਜੀ ਦੀ ਅਗਵਾਈ ਚ ਹੋ ਰਿਹਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਜਿਹੜਾ ਕੌਮ ਨੂੰ ਸੇਧ ਦੇਣ ਦੇ ਲਈ ਕੋਸ਼ਿਸ਼ ਕਰ ਰਹੇ ਹੋ ਅਸੀਂ ਤੁਹਾਡੇ ਨਾਲ ਆਂ ਔਰ ਪੂਰੇ ਦੇਸ਼ ਦੇ ਵਿੱਚ ਅਸੀਂ ਹੌਲ라 ਮਚਾਵਾਂਗੇ ਅੱਜ 21 ਤਰੀਕ ਦੀ ਕੱਲ ਦੀ ਚੋਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਅੰਦੋਲਨ ਹੋਵੇਗਾ ਠੀਕ ਹੈ ਜੀ ਔਰ ਸਮਾਜ ਨੂੰ ਲਾਂਬੰਦ ਕਰਕੇ ਬੀਜੇਪੀ ਔਰ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਘਰਾਓ ਕਰਾਂਗੇ ਉਹਨਾਂ ਦੇ ਨੱਕ ਵਿੱਚ ਦੰਮ ਕਰਾਂਗੇ ਠੀਕ ਹੈ ਸਰ ਔਰ ਅੱਜ ਦਾ ਜਿਹੜਾ ਮੈਂਬਰ